ਨੀ ਚੱਲ ਮੇਲੇ ਨੂੰ ਚੱਲੀਏ। ਨੀ ਬੇਬੇ, ਕੀ ਕਰਦੀ ਐ? ਫੇਸਬੁੱਕ ਤੇ ਆ ਗਈ?
ਕੁਛ ਨਹੀਂ ਭਾਈ, ਤੇਰੀ ਤਾਂ ਮੇਲੇ ਹੀ ਨਹੀਂ ਲੋਟ ਆਉਂਦੇ। ਮੇਰੇ ਵਾਲਾ ਸ਼ੋਰ ਤਾਂ ਮੈਨੂੰ ਸੂਲੀ ਤੇ ਟੰਗੀ ਬੈਠਾ, ਟਿੰਡੀ ਵਾਲੇ ਬੀ ਤੇ।
ਕਿਉਂ, ਕੀ ਹੋ ਗਿਆ?
ਪਹਿਲਾਂ ਤਾਂ ਮਸਾਂ ਕੈਨੇਡਾ ਭੇਜਿਆ, ਹਾੜੇ ਕੱਢ ਕੇ ਰੱਬ ਅੱਗੇ ਅਰਦਾਸਾਂ ਕਰ ਕਰਕੇ ਜਾਂਦਾ ਰਵੇ। ਹੁਣ ਜਾਂਦਾ ਰਿਹਾ ਤਾਂ ਅਸਾਈਨਮੈਂਟਾਂ ਦਾ ਜੱਬ ਖਾਨਾ ਪਾਈ ਬੈਠਾ।
ਅੱਛਾ।
ਰੋਜ਼ ਕਹਿ ਦਿੰਦਾ ਮੈਂ ਤਾਂ ਫੇਲ ਹੋ ਜਾਂਦਾ ਬੇਬੇ, ਮੈਨੂੰ ਤਾਂ ਕੋਈ ਬੰਦਾ ਲੱਭ ਕੇ ਦੇ ਕਿਹੜਾ ਮੇਰੀ ਅਸਾਈਨਮੈਂਟਾਂ ਕਰਦੇ।
ਸਾਰੀ ਦਿਹਾੜੀ ਫਿਰ ਕੰਮ ਹੀ ਕਰਨਾ ਜਵਾਕ ਨੇ ਉੱਥੇ ਜਾ ਕੇ।
ਉਹੀ ਤਾਂ ਹੈ, ਉੱਤੋਂ ਅੰਗਰੇਜ਼ੀ ਆ ਮਰ ਜਾਣੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕੀ ਲਿਖਿਆ। ਮੈਨੂੰ ਕਹਿੰਦਾ WhatsApp ਤੇ ਮੈਂ ਲਿੰਕ ਜਾਂ ਭੇਜਦਾ ਬੇਬੇ, ਉਹਨਾਂ ਨੂੰ ਪੁੱਛ ਲਈ।
ਬੇਬੇ, ਇਹ ਕਿੱਥੋਂ ਲੱਭ ਲਿਆ?
ਮੈਨੂੰ ਤਾਂ ਆਪ ਨਹੀਂ ਪਤਾ ਪੁੱਤ ਕਿੱਥੋਂ ਮਿਲ ਗਿਆ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਇਹ ਕੀ ਲਿਖਿਆ, ਦੱਸੀ।
ਬੇਬੇ, ਤੂੰ ਇਹਨੂੰ ਛੱਡ।
ਹੋਰ ਕੀ ਕਰਾਂ?
Uni Visa Consultant ਵਾਲਿਆਂ ਦਾ ਨਾਂ ਸੁਣਿਆ ਕਦੇ?
ਉਹ ਕਿਹੜੇ, ਉਹ ਬਠਿੰਡੇ ਵਾਲੇ?
ਹਾਂ, ਉਹਨਾਂ ਦਾ ਨੰਬਰ ਕੱਢ ਤੇ ਉਹਨਾਂ ਨੂੰ ਲਾ ਫੋਨ।
ਕੀ ਨੰਬਰ ਹੈ ਨੀ ਕੁੜੇ, ਮੈਨੂੰ ਦੱਸ, ਮੈਂ ਲਾਵਾਂ ਉਹਨਾਂ ਨੂੰ ਹੁਣੇ ਫੋਨ।
ਅੱਛਾ, ਲਾ ਕੇ ਕੀ ਕਹੇਂਗੀ ਫਿਰ?
ਕਹੂੰਗੀ ਇੱਕ ਕੁੱਤ ਸਿਆਪਾ ਬੈਠਾ।
ਬਈ ਉਹ ਮਦਦ ਕਰਦੇ ਆ ਅਸਾਈਨਮੈਂਟਾਂ ਬਣਾਉਣ 'ਚ।
ਕਿਤ ਕਰਦੇ ਤਾਂ ਹੈਗੇ ਆ, ਕੀ ਪੈਸੇ ਪੂਸੇ ਲੈਣਗੇ? ਕੁਛ ਖਰਚਾ ਤਾਂ ਨਹੀਂ ਵੱਧ?
ਨਾ ਨਾ, ਬਹੁਤ ਹੀ ਘੱਟ ਖਰਚੇ 'ਚ ਭੇਜਦੇ ਆ, ਪਤਾ ਹੈ?
ਵੇਖੀ ਨੀ ਕੁੜੇ ਕਿਤੇ ਮੇਰੀ ਸ਼ਾਪਿੰਗ ਦੇ ਪੈਸੇ ਤੂੰ ਉੱਧਰ ਲਵਾ ਦੇ।
ਨਾ ਨਾ, ਇੱਕ ਜਵਾਕ ਕੰਮ ਕਰਦਾ, ਉੱਤੋਂ ਪੈਸੇ ਇੱਧਰ ਵੀ ਭੇਜਣੇ ਹੋਣੇ।
ਹੋਰ ਲਾ ਕੇ ਭੇਜੇ ਤਾਂ ਚਾਹੀਦੇ ਤਾਂ ਹੈਗੇ ਆ ਪੈਸੇ।
ਨਾ, ਆਪਦੀ ਭੈਣ ਦਾ ਖੁਦ ਉਹ ਤੋਂ ਕਰਾਇਆ।
ਚੱਲ ਛੇਤੀ ਨੰਬਰ ਦੱਸ, ਟਾਈਮ ਨਾ ਗਾਲ।
98429 0000।
ਹਾਂ। ਨਹੀਂ, 0000 ਕੀ ਹੁੰਦਾ? ਪੰਜਾਬੀ ਚ ਨਹੀਂ ਬੋਲੇ।
ਜ਼ੀਰੋਆਂ ਪਾ ਦੇ ਚਾਰ।
ਅੱਛਾ, ਚਾਰ ਜ਼ੀਰੋਆਂ ਪਾ ਦਿਆਂ।
ਹਾਂ, ਤਿੰਨ ਪਾ ਦੇ ਲਾਸਟ।
ਤਿੰਨ।
ਹਾਂ ਤੇ।
ਠੀਕ ਆ ਨੀ ਕੁੜੇ।
ਜੇਕਰ ਤੁਸੀਂ ਵੀ assignments ਦੇ ਰਿਗਾਰਡਿੰਗ ਕੋਈ ਹੈਲਪ ਲੈਣਾ ਚਾਹੁੰਦੇ ਹੋ ਤਾਂ Uni Visa Consultants ਦੀ ਟੀਮ ਨੂੰ ਕੰਟੈਕਟ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ, ਜਾਂ ਫਿਰ ਤੁਸੀਂ ਵਿਜ਼ਿਟ ਕਰ ਸਕਦੇ ਹੋ Main Ajit Road, near street number 8A, Bathinda. Thank you.